ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਫਿਰ ਅੱਜ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਲੈ ਕੇ, ਇੱਕ ਨਵੇਂ ਡਿਜ਼ਾਈਨਿੰਗ ਦੇ ਵਿੱਚ ਜਿਹੜੇ ਸੂਟ ਰਹਿਣਗੇ ਬੁਟੀਕ ਵਰਕ ਦੇ। ਠੀਕ ਹੈ ਜੀ, ਅਸੀਂ ਜਦੋਂ ਵੀ ਵੀਡੀਓ ਲੈ ਕੇ ਆਉਂਦੇ, ਇੱਕ ਨਵੀਂ ਡਿਜ਼ਾਈਨਿੰਗ ਦੇ ਵਿੱਚ ਹਮੇਸ਼ਾ ਸੂਟ ਲੈ ਕੇ ਆਉਂਦੇ। ਅੱਜ ਵੀ ਫਿਰ ਇੱਕ ਨਵੀਂ ਡਿਜ਼ਾਈਨ ਦੇ ਵਿੱਚ ਸੂਟ ਰਹਿਣਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਬੁਢਲਾਡਾ, ਭਿੱਖੀ ਰੋਡ ਤੇ ਪਹੁੰਚ ਗਏ ਜੀ, ਤੁਸੀਂ ITI ਤੇ ਪਹੁੰਚਣਾ ਪਹਿਲਾਂ। ITI ਤੇ ਪਹੁੰਚ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਵੱਡਾ ਪੁਲ ਬਣਿਆ ਹੋਇਆ ਜੀ ਰੇਲਵੇ, ਜੋ ਕਲੀਪੁਰ ਨੂੰ ਜਾ ਰਿਹਾ, ਬੋਹਾ ਨੂੰ ਜਾ ਰਿਹਾ ਜੀ, ਉਹਨੂੰ ਪੂਰਾ ਕ੍ਰਾਸ ਕਰਨਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਜੀ, ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਤੇ ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਤਾਂ ਤੁਸੀਂ ਪੁਲ ਨਹੀਂ ਚੜ੍ਹਨਾ, ਸਿਰਫ ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਠੀਕ ਹੈ ਜੀ, ਇੱਕ ਸਾਡਾ ਨਵਾਂ ਚੈਨਲ ਹੈ ਵਾਹਿਗੁਰੂ ਐਮਬ੍ਰੋਇਡਰੀ, ਠੀਕ ਹੈ, ਤੁਸੀਂ ਉਸ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਜੋ ਵੀਡੀਓ ਅਸੀਂ Waheguru Cloth House ਤੇ ਪਾ ਰਹੇ ਹਾਂ, ਸੇਮ ਵੀਡੀਓ ਤੁਹਾਨੂੰ ਉਹ ਵਾਲੇ ਚੈਨਲ ਤੇ ਵੀ ਮਿਲੂਗੀ ਜੀ। ਲਓ, ਪਹਿਲਾਂ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਜਫੀਰਾ ਦੇ ਵਿੱਚ ਪੈਚ ਵਰਕ ਦੇ ਸੂਟ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਪਿਆਰੇ ਸੂਟ ਰਹਿਣੇ। ਲਓ ਜੀ, ਇਹ ਜਫੀਰਾ ਦੇ ਵਿੱਚ ਪੈਚ ਵਰਕ ਦਾ ਸੂਟ ਰਹਿਣਾ। ਮੈਂ ਇੱਕ ਸੂਟ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੀ ਆ। ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ ਜੀ, ਘੇਰੇ ਤੇ ਪੂਰਾ ਪੈਚ ਵਰਕ ਹੋਇਆ ਇਹਦੇ। ਠੀਕ ਹੈ ਜੀ, ਘੇਰੇ ਤੇ ਪੈਚ ਵਰਕ ਹੋਇਆ ਤੇ ਨਾਲ ਤੁਹਾਨੂੰ ਇਹਦੀ ਸਲੀਵਸ ਦੇ ਉੱਪਰ ਵੀ ਪੈਚ ਵਰਕ ਮਿਲੂਗਾ। ਲਓ ਜੀ, ਇਹ ਵਾਲੀਆਂ ਸਲੀਵਸ ਰਹਿਣਗੀਆਂ, ਸਲੀਵਸ ਦੇ ਉੱਪਰ ਵੀ ਤੁਹਾਨੂੰ ਪੈਚ ਵਰਕ ਮਿਲਣ ਵਾਲਾ ਤੇ ਇਹ ਵਾਲੀ ਨਾਲ ਰਹੂਗੀ ਜੀ ਬਾਟਮ, ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ। ਇਹ ਬਾਟਮ ਦਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ। ਇਸ ਤੋਂ ਪਹਿਲਾਂ ਤੁਹਾਨੂੰ ਅਸੀਂ ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਵੀ ਦਿਖਾਇਆ ਸੀ, ਐਦਾਂ ਹੀ ਇਹ ਸੂਟ ਬਣਨੇ ਆ ਰੈਡੀ ਹੋ ਕੇ। ਲਓ, ਤੁਹਾਨੂੰ ਅਸੀਂ ਪਿਕ ਫੇਰ ਸ਼ੇਅਰ ਕਰ ਦਿੰਦੇ ਆ ਇਹ ਵਾਲੇ ਸੂਟ ਦੀ, ਕਿੱਦਾਂ ਸੂਟ ਬਣਨਾ ਹੈ ਰੈਡੀ ਹੋ ਕੇ। ਲਓ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਤੁਸੀਂ ਦੇਖ ਸਕਦੇ ਹੋ, ਐਦਾਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ, ਦੇਖ ਸਕਦੇ ਹੋ ਤੁਸੀਂ। ਐਦਾਂ ਤੁਸੀਂ ਇਹਦਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਜੋ ਅਸੀਂ ਸੂਟ ਰੈਡੀ ਕੀਤੇ ਜੀ, ਅਸੀਂ ਜਫੀਰਾ ਦੇ ਉੱਪਰ ਰੈਡੀ ਕੀਤੇ ਆ। ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਵਿਦਆਊਟ ਵਰਕ ਤੁਹਾਨੂੰ ਇਹ ਵਾਲਾ ਸੂਟ ਜਫੀਰਾ ਦਾ 1700 ਦਾ ਪੈਣਾ ਤੇ ਵਿਦ ਵਰਕ ਵਾਲਾ ਪੈਚ ਵਰਕ ਲਗਾ ਕੇ ਸਿਰਫ ਤੁਹਾਨੂੰ ਜੈਨੂਅਨ ਪ੍ਰਾਈਸ ਦੇ ਰਹੇ ਆ ਸਿਰਫ 2300 ਦੇ ਵਿੱਚ। ਠੀਕ ਹੈ ਜੀ, 2300 ਦੇ ਵਿੱਚ ਤੁਸੀਂ with work patch work suit ਲੈ ਸਕਦੇ ਹੋ। ਵਿਦਆਊਟ ਵਰਕ ਵੀ ਸੇਮ ਮਿਲ ਜੂਗਾ ਜੀ ਤੁਹਾਨੂੰ, ਉਹ ਮਿਲੂਗਾ 1700 ਦਾ ਜੀ। ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪੈਚ ਵਰਕ ਹੋਇਆ, ਨਾਲ ਤੁਹਾਨੂੰ ਬਾਟਮ ਦੇ ਉੱਪਰ ਵੀ ਇਹ ਵਾਲਾ ਡਿਜ਼ਾਈਨ ਮਿਲੂਗਾ। ਲਓ ਜੀ, ਇਹ ਬਾਟਮ ਦੇ ਉੱਪਰ ਵਰਕ ਹੋਇਆ। ਲਓ ਜੀ, ਇਹ ਵਾਲੀ ਨਾਲ ਰਹਿਣੀ ਆ ਜੀ ਬਾਟਮ। ਠੀਕ ਹੈ ਜੀ, ਬਾਟਮ ਉੱਪਰ ਵਰਕ ਆ, ਸ਼ਰਟ ਉੱਪਰ ਵਰਕ ਹੈ ਜੀ। ਵਿਦਆਊਟ ਵਰਕ ਸੂਟ ਲੈਣਾ ਤਾਂ 1700 ਦਾ ਮਿਲਣਾ ਜੀ ਤੁਹਾਨੂੰ ਜੀ। ਇਹ ਜਫੀਰਾ ਤੇ ਰੈਡੀ ਹੈ ਜੀ ਸੂਟ ਇਹ। ਠੀਕ ਹੈ ਜੀ, ਲਓ ਇਸ ਤੋਂ ਅਗਲਾ ਕਲਰ ਮੈਂ ਤੁਹਾਨੂੰ ਦਿਖਾ ਦਾਂ ਜੀ। ਲਓ, ਇੱਕ ਆਊਗਾ ਜੀ ਕਲਰ ਮਸਟਰਡ ਸ਼ੇਡ ਦੇ ਵਿੱਚ। ਲਓ, ਪਹਿਲਾਂ ਇਹ ਵਾਲਾ ਕਲਰ ਚੈੱਕ ਕਰੋ, ਇੱਕ ਕਲਰ ਇਹ ਵਾਲਾ ਆਊਗਾ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਪੈਚ ਵਰਕ ਲੱਗ ਕੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਲਓ ਜੀ, ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ। ਲਓ, ਇਹ ਰਹੂਗੀ ਜੀ ਨਾਲ ਬਾਟਮ, ਇਹ ਰਹੂਗਾ ਜੀ ਬਾਟਮ ਦਾ ਵਰਕ ਨਾਲ ਸੇਮ।
ਲਓ, ਠੀਕ ਹੈ ਜੀ, ਜਫੀਰਾ ਦੇ ਉੱਪਰ ਰੈਡੀ ਹੈ। ਪ੍ਰਾਈਸ ਇਹਦੀ 2300 ਰੁਪਿਆ ਰਹਿਣੀ ਹੈ ਜੀ। ਵਿਦਆਊਟ ਵਰਕ ਸੂਟ ਲਓਗੇ ਤਾਂ 1700 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇੱਕ ਹੋਰ ਵੀ ਪਿਆਰਾ ਜਿਹਾ ਕਲਰ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਤੁਹਾਨੂੰ। ਸਭ ਤੋਂ ਪਿਆਰਾ ਕਲਰ ਇਹ ਵਾਲਾ ਬਹੁਤ ਹੀ। ਲਓ, 2300 ਰੁਪਏ ਦੀ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਲਓ, ਇੱਕ ਤੁਹਾਨੂੰ ਕਲਰ ਚੈੱਕ ਕਰਵਾ ਦਿੰਦੀ ਆ ਜੀ, ਮਸਟਰਡ ਕਲਰ। ਲਓ ਜੀ, ਇੱਕ ਇਹ ਮਸਟਰਡ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ। ਕਾਫੀ ਮੇਰੀਆਂ ਭੈਣਾਂ ਪਸੰਦ ਕਰ ਰਹੀਆਂ। ਦੁਬਾਰਾ ਰੈਡੀ ਕੀਤੇ ਆ ਜੀ ਅਸੀਂ ਸੂਟ। ਪਹਿਲਾਂ ਵੀ ਤੁਹਾਨੂੰ ਅਸੀਂ ਵੀਡੀਓ ਪਾਈ ਸੀ, ਰੈਡੀ ਕੀਤੇ ਸੀ, ਸੋਲਡ ਹੈ ਜੀ ਸੂਟ। ਕਾਫੀ ਮੇਰੀਆਂ ਭੈਣਾਂ ਨੇ ਪਸੰਦ ਕੀਤੇ ਆ। ਤੇ ਇਹ ਵਾਲਾ ਤੁਹਾਨੂੰ ਇੱਕ ਮਸਟਰਡ ਸ਼ੇਡ ਦੇ ਵਿੱਚ ਮਿਲੂਗਾ। ਲਓ ਜੀ, ਇੱਕ ਸਭ ਤੋਂ ਹੋਰ ਪਿਆਰਾ ਕਲਰ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ। ਲਓ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ ਜੀ, ਇਹ ਵਾਲੀ ਰਹੂਗੀ ਜੀ ਬਾਟਮ। ਠੀਕ ਹੈ, ਬਾਟਮ ਦਾ ਵਰਕ ਹੈ। ਸ਼ਰਟ ਦੇਖਦੇ ਤੁਸੀਂ, ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲਣਾ, ਜਫੀਰਾ ਦੇ ਉੱਪਰ ਰੈਡੀ ਹੈ। ਲਓ, ਇਹ ਹੈਗਾ ਜੀ ਮਾਸਕੋ ਸਿਲਕ ਦੇ ਉੱਪਰ। ਇਹ ਵਾਲਾ ਸੂਟ ਤੁਹਾਨੂੰ ਮਾਸਕੋ ਸਿਲਕ ਦੇ ਉੱਪਰ ਮਿਲੂਗਾ। ਇਹ ਬਾਟਮ ਤੇ ਵਰਕ ਹੈ ਜੀ। ਲਓ, ਇਹ ਸ਼ਰਟ ਦੇ ਪੈਚ ਵਰਕ ਹੈ, ਅੰਬੀਆਂ ਵਾਲਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਓਪਨ ਕਰ ਦਿੰਦੀ ਤੁਹਾਨੂੰ ਇਹ ਵਾਲਾ ਸੂਟ। ਲਓ, ਚੈੱਕ ਕਰੋ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਅੰਬੀਆਂ ਵਾਲਾ। ਇਹ ਵਾਲੀ ਰਹਿਣੀ ਆ ਜੀ ਨਾਲ ਬਾਟਮ। ਇਹਦੀ ਪ੍ਰਾਈਸ ਰਹਿਣੀ ਆ ਜੀ 1800 ਰੁਪਏ। ਠੀਕ ਹੈ ਜੀ, 1800 ਰੁਪਏ ਦਾ ਤੁਸੀਂ ਇਹ ਸੂਟ ਲੈ ਸਕਦੇ ਹੋ। ਵਿਦਆਊਟ ਵਰਕ ਇਹ ਵਾਲਾ ਸੂਟ ਜਿਹੜਾ ਪਊਗਾ ਤੁਹਾਨੂੰ 1200 ਦਾ ਪੈਣਾ ਜੀ। ਠੀਕ ਹੈ ਜੀ, ਵਿਦਆਊਟ ਵਰਕ ਸੂਟ 1200 ਦਾ ਪੈਣਾ, ਵਰਕ ਵਾਲਾ ਸੂਟ 1800 ਦਾ ਪੈਣਾ। ਨਾਲ ਤੁਹਾਨੂੰ ਲਓ ਜੀ, ਇਹ ਇਹਦੀਆਂ ਸਲੀਵਸ ਦੇ ਪੈਚ ਵਰਕ ਹੈ ਜੀ। ਸਲੀਵਸ ਦੇ ਉੱਪਰ ਵੀ ਪੈਚ ਵਰਕ ਮਿਲੂਗਾ ਜੀ ਤੁਹਾਨੂੰ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਨਿਊ ਡਿਜ਼ਾਈਨ, ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ। ਪਾਕਟ ਵਰਕ ਵਾਲਾ ਸੂਟ ਲੈ ਕੇ ਆਇਆ ਸੋਬਰ ਲੁੱਕ ਦੇ ਵਿੱਚ। ਲਓ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ। ਪਾਕਟ ਵਰਕ ਵਾਲਾ ਸੂਟ ਰਹੂਗਾ ਜੀ। ਜੋ ਇਹਦਾ ਤੁਹਾਨੂੰ ਘੇਰਾ ਮਿਲਣ ਵਾਲਾ, ਇਹ ਮਿਲੂਗਾ ਤੁਹਾਨੂੰ 20.5, 21, 20 ਇੰਚ ਤੱਕ ਵੀ ਮਿਲੂਗਾ, 20.5 ਮਿਲੂਗਾ, 21 ਤੱਕ ਵੀ ਮਿਲੂਗਾ। ਠੀਕ ਹੈ ਜੀ, ਇਹ ਵਾਲਾ ਜਿਹੜਾ ਤੁਸੀਂ ਡਿਜ਼ਾਈਨ ਹੈ ਨਾ ਸੂਟ ਦਾ, ਇਹ ਤੁਸੀਂ 20 ਇੰਚ ਵੀ ਰੈਡੀ ਕਰ ਸਕਦੇ ਹੋ, 21 ਇੰਚ ਵੀ ਰੈਡੀ ਕਰ ਸਕਦੇ ਹੋ, 21.5 ਇੰਚ ਵੀ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ। ਜੋ ਤੁਹਾਨੂੰ ਫਰੰਟ ਤੇ ਵਰਕ ਮਿਲ ਰਿਹਾ, ਸੇਮ ਹੀ ਬੈਕ ਤੇ ਮਿਲੂਗਾ। ਫਰੰਟ ਤੇ ਬੈਕ ਸੇਮ ਆਊਗੀ ਜੀ। ਲਓ, ਇਹ ਫਰੰਟ ਹੈ ਤੇ ਇਹ ਵਾਲੀ ਇਹਦੀ ਬੈਕ ਹੈ ਜੀ। ਠੀਕ ਹੈ ਜੀ, ਇਹ ਬੈਕ ਹੈ, ਬੈਕ ਤੇ ਫਰੰਟ ਸੇਮ ਆਉਣ ਵਾਲੀ ਹੈ। ਤੇ ਲਓ, ਇਹ ਵਾਲੀਆਂ ਤੁਹਾਨੂੰ ਸਲੀਵਸ ਚੈੱਕ ਕਰਵਾ ਦਾਂ। ਸਲੀਵਸ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਲਓ, ਇਹ ਵਾਲਾ ਰਹੂਗਾ ਜੀ ਇਹਦੇ ਸਲੀਵਸ ਦਾ ਡਿਜ਼ਾਈਨ। ਇਹ ਸਲੀਵਸ ਤੇ ਡਿਜ਼ਾਈਨ ਆਊਗਾ ਜੀ। ਲਓ, ਤੁਹਾਨੂੰ ਲੁੱਕ ਚੈੱਕ ਕਰਵਾ ਦਿੰਦੇ ਸੂਟ ਕਿੱਦਾਂ ਬਣ ਕੇ ਰੈਡੀ ਹੋਣਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਜੀ ਇਹ ਵਾਲਾ।
ਲਓ ਜੀ, ਦੇਖ ਸਕਦੇ ਹੋ ਤੁਸੀਂ ਜੋ ਸੂਟ ਦੀ ਅਸੀਂ ਲੁੱਕ ਦਿਖਾ ਰਹੇ ਹਾਂ ਤੁਹਾਨੂੰ, ਐਦਾਂ ਸੂਟ ਬਣਨਾ ਜੀ। ਐਦਾਂ ਹੀ ਇਹਦੀ ਬੈਕ ਤੇ ਡਿਜ਼ਾਈਨ ਆਊਗਾ, ਐਦਾਂ ਹੀ ਇਹਦੀ ਫਰੰਟ ਤੇ ਡਿਜ਼ਾਈਨ ਆਉਣਾ, ਠੀਕ ਹੈ ਜੀ। ਤੇ ਨੈਕ ਤੇ ਤੁਸੀਂ ਕੋਈ ਵੀ ਡਿਜ਼ਾਈਨਿੰਗ ਕਰ ਸਕਦੇ ਹੋ, ਨੈਕ ਤੁਸੀਂ ਕੋਈ ਵੀ ਲੈਸ ਲਗਾ ਕੇ ਡਿਜ਼ਾਈਨਿੰਗ ਕਰ ਲਓ, ਪੋਟਲੀ ਬਟਨ ਲਗਾ ਲਓ ਜੀ, ਠੀਕ ਹੈ। ਬੈਕ ਫਰੰਟ ਸੇਮ ਆਉਣੀ ਹੈ ਤੇ ਸਲੀਵਸ ਤੇ ਵੀ ਐਦਾਂ ਡਿਜ਼ਾਈਨ ਆਉਣਾ। ਸੂਟ ਬਣਿਆ ਹੋਇਆ ਬਹੁਤ ਪਿਆਰਾ ਬਣਨਾ ਜੀ। ਇਹ ਵਾਲੇ ਕਲਰ 'ਚ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹ ਵਾਲੇ ਕਲਰ 'ਚ ਰੈਡੀ ਹੈ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਵਰਕ ਦੀ ਫਿਨਿਸ਼ਿੰਗ ਵਰਕ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ ਹੈ, ਪਾਕਟ ਵਰਕ ਬਣਿਆ ਹੋਇਆ, ਗਰਲਿਸ਼ ਲੁੱਕ ਦੇ ਵਿੱਚ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਘੇਰਾ ਤੁਸੀਂ ਰੈਡੀ ਕਰ ਸਕਦੇ ਹੋ 20 ਇੰਚ, 20.5, 21, 21.5 ਤੱਕ ਰੈਡੀ ਕਰ ਸਕਦੇ ਹੋ। ਇਹਦੀ ਬੈਕ ਆਉਣੀ ਹੈ ਜੀ, ਸੇਮ ਡਿਜ਼ਾਈਨ ਹੀ ਬੈਕ ਤੇ ਆਊਗਾ, ਸੇਮ ਹੀ ਫਰੰਟ ਤੇ ਆਊਗਾ, ਸਾਈਡ ਤੇ ਪਾਕਟ ਬਣਨੀ ਹੈ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਤੇ ਫੁੱਲ ਹੈਵੀ ਸਲੀਵਸ ਮਿਲਣੀ ਆ। ਸਲੀਵਸ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਜੀ। ਲਓ, ਇਹ ਬਣਨਾ ਜੀ ਤੁਹਾਨੂੰ ਸਲੀਵਸ ਦਾ ਡਿਜ਼ਾਈਨ, ਠੀਕ ਹੈ ਜੀ। ਪ੍ਰਾਈਸ ਇਹਦੀ 1600 ਹੈ ਜੀ। ਪਹਿਲਾਂ ਵੀ ਸੂਟ ਦਿਖਾਇਆ ਸੀ, ਸੇਮ ਡਿਜ਼ਾਈਨ ਦੇ ਦੋ ਕਲਰਾਂ 'ਚ ਰੈਡੀ ਹੋਇਆ, ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ ਸੇਮ ਕਲਰ ਦੇ। ਤੇ ਪ੍ਰਾਈਸ ਇਹਦੀ 1600 ਰਹਿਣੀ ਆ ਜੀ, ਕਿਉਂਕਿ ਬੈਕ ਵਰਕ ਹੈ ਜੀ, ਫਰੰਟ ਵਰਕ ਹੈ, ਸਲੀਵਸ ਵਰਕ ਹੈ, ਫੁੱਲ ਹੈਵੀ ਵਰਕ ਹੈ ਜੀ, ਬਹੁਤ ਹੀ ਡਿਜ਼ਾਈਨਿੰਗ ਦੇ ਨਾਲ ਰੈਡੀ ਹੋਇਆ ਸੂਟ ਇਹ। ਲਓ, ਇਸ ਤੋਂ ਅਗਲਾ ਸੂਟ ਰਹੂਗਾ ਜੀ, ਇੱਕ ਇਹ ਵਾਲਾ ਸੂਟ ਮਿਲੂਗਾ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ ਇਹ ਵਾਲਾ ਸੂਟ। ਇਹ ਵੀ ਭੈਣਾਂ ਦੀ ਕਾਫੀ ਡਿਮਾਂਡ ਰਹੀ ਹੈ ਜੀ ਇਹ ਵਾਲੇ ਸੂਟ ਦੀ ਤੇ ਕਲਰ ਦੀ। ਦੁਬਾਰਾ ਫਿਰ ਅਸੀਂ ਰੈਡੀ ਕੀਤਾ। ਇਹਦਾ ਜਿਹੜਾ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ 20.5, 20, 21 ਇੰਚ ਤੱਕ, ਠੀਕ ਹੈ ਜੀ। 21 ਇੰਚ ਵੀ ਕਰ ਸਕਦੇ ਹੋ, 20 ਵੀ ਕਰ ਸਕਦੇ ਹੋ, 20.5 ਵੀ ਕਰ ਸਕਦੇ ਹੋ। ਲਓ ਜੀ, ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਚਾਕ ਬਣੇ ਹੋਏ ਆ, 43 ਤੱਕ ਲੈਂਥ ਰਹਿਣੀ ਆ। ਵਰਕ ਦੀ ਫਿਨਿਸ਼ਿੰਗ ਦੇਖੋ ਜੀ ਇਹਦੀ, ਦੇਖ ਸਕਦੇ ਹੋ ਘੇਰੇ ਦੀ ਡਿਜ਼ਾਈਨਿੰਗ, ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ। ਇਸ ਤੋਂ ਅੱਗੇ ਤੁਹਾਨੂੰ ਇਹਦੀਆਂ ਸਲੀਵਸ ਦਾ ਡਿਜ਼ਾਈਨ, ਇਹ ਵਾਲਾ ਡਿਜ਼ਾਈਨ ਤੁਹਾਨੂੰ ਸੇਮ ਸਲੀਵਸ ਦਾ ਮਿਲੂਗਾ, ਠੀਕ ਹੈ। ਜੋ ਘੇਰੇ ਤੇ ਡਿਜ਼ਾਈਨ ਹੈ ਸੇਮ ਹੀ ਸਲੀਵਸ ਦਾ ਮਿਲਣ ਵਾਲਾ ਤੇ ਸੇਮ ਹੀ ਤੁਹਾਨੂੰ ਬੈਕ ਮਿਲੂਗੀ। ਲਓ ਜੀ, ਹੁਣ ਜਿਹੜਾ ਅਸੀਂ ਸੂਟ ਰੈਡੀ ਕੀਤੇ ਆ ਉਹ ਬੈਕ ਤੇ ਵੀ ਸੇਮ ਡਿਜ਼ਾਈਨ ਆਊਗਾ, ਬੈਕ ਵੀ ਸੇਮ ਰੈਡੀ ਕੀਤੀ ਹੈ। ਲਓ ਜੀ, ਇਹ ਵਾਲੀ ਇਹਦੀ ਸੇਮ ਬੈਕ ਰਹਿਣੀ ਆ, ਫਰੰਟ ਬੈਕ ਤੁਹਾਨੂੰ ਸੇਮ ਮਿਲਣ ਵਾਲੀ ਹੈ, ਠੀਕ ਹੈ ਜੀ। ਫਰੰਟ ਤੇ ਬੈਕ ਸੇਮ ਮਿਲੂਗੀ, ਬੈਕ ਤੇ ਵਰਕ ਹੈ, ਫਰੰਟ ਦਾ ਵਰਕ ਹੈ, ਸਲੀਵਸ ਦਾ ਵਰਕ ਹੈ ਤੇ ਬਾਟਮ ਦਾ ਵਰਕ ਹੈ। ਲਓ ਜੀ, ਅਸੀਂ ਬਾਟਮ ਤੇ ਵਰਕ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਹਲਕਾ ਫੁਲਕਾ ਜਿਹਾ ਬਾਟਮ ਤੇ ਵਰਕ ਵੀ ਟੱਚ ਦਿੱਤੀ ਹੈ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ 1400 ਰਹਿਣੀ ਹੈ, ਕਿਉਂਕਿ ਫਰੰਟ ਵਰਕ ਹੈ, ਬੈਕ ਵਰਕ ਹੈ, ਨੈਕ ਵਰਕ ਹੈ ਤੇ ਬਾਕੀ ਇਹ ਸਿੰਪਲ ਪਸ਼ਮੀਨਾ ਸੂਟ ਰਹਿਣਾ ਜੀ। ਲੁੱਕ ਤੁਹਾਨੂੰ ਦਿਖਾ ਦਿੰਦੇ ਹਾਂ ਸੂਟ ਦੀ ਕਿੱਦਾਂ ਹੋਣੀ ਹੈ। ਬਹੁਤ ਸੋਹਣਾ ਸੂਟ ਬਣਨਾ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਸੇਮ ਕਲਰ 'ਚ। ਲਓ ਜੀ, ਲੁੱਕ ਚੈੱਕ ਕਰੋ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ। ਐਦਾਂ ਸੂਟ ਬਣਨਾ ਜੀ। ਦੇਖੋ, ਫਰੰਟ ਤੇ ਵਰਕ ਆਉਣਾ, ਚਾਕਾਂ ਤੇ ਵਰਕ ਆਉਣਾ, ਬੈਕ ਤੇ ਵਰਕ ਆਉਣਾ, ਠੀਕ ਹੈ ਜੀ। ਬੈਕ ਤੇ ਵੀ ਸੇਮ ਵਰਕ ਆਊਗਾ।
ਨੈਕ ਤੇ ਵਰਕ ਆਊਗਾ, ਸਲੀਵਸ ਤੇ, ਤੇ ਅਸੀਂ ਮੂਰੀ ਤੇ ਵਰਕ ਵੀ ਕੀਤਾ, ਹਲਕਾ ਫੁਲਕਾ ਜਿਹਾ ਮੂਰੀ ਤੇ ਵਰਕ ਵੀ ਟੱਚ ਦਿੱਤੀ ਹੈ। ਪ੍ਰਾਈਸ ਇਹ ਵਾਲੇ ਸੂਟ ਦੀ 1400 ਰਹਿਣੀ ਹੈ ਜੀ। 1400 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਦੂਸਰਾ ਕਲਰ ਜਿਹੜਾ ਅਸੀਂ ਰੈਡੀ ਕੀਤਾ ਸ਼ੈਲਕ ਪਸ਼ਮੀਨੇ ਤੇ ਕੀਤਾ, ਸੇਮ ਡਿਜ਼ਾਈਨ ਹੀ ਤੁਹਾਨੂੰ ਸ਼ੈਲਕ ਪਸ਼ਮੀਨੇ ਤੇ ਮਿਲਣ ਵਾਲਾ। ਲਓ ਜੀ, ਡਬਲ ਟੋਨ ਸ਼ੈਲਕ ਪਸ਼ਮੀਨਾ ਜੀ, ਸੇਮ ਡਿਜ਼ਾਈਨ ਤੁਹਾਨੂੰ ਸ਼ੈਲਕ ਪਸ਼ਮੀਨੇ ਤੇ ਮਿਲੂਗਾ। ਬਹੁਤ ਪਿਆਰਾ ਸੂਟ ਬਣਨਾ ਜੀ ਇਹ ਵੀ ਰੈਡੀ ਹੋ ਕੇ, ਕਿਉਂਕਿ ਡਬਲ ਟੋਨ ਸ਼ੈਲਕ ਪਸ਼ਮੀਨਾ। ਨੈਕ ਚੈੱਕ ਕਰੋ, ਨੈਕ ਦੀ ਫਿਨਿਸ਼ਿੰਗ, ਘੇਰਾ ਤੁਸੀਂ ਰੈਡੀ ਕਰ ਸਕਦੇ ਹੋ ਉਹਦਾ 20 ਇੰਚ ਵੀ, 20.5 21 ਇੰਚ ਤੱਕ, ਠੀਕ ਹੈ ਜੀ। ਇਹ ਵਾਲਾ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਸੇਮ ਤੁਹਾਨੂੰ ਅਸੀਂ ਬੈਕ ਤੇ ਵਰਕ ਦਵਾਂਗੇ। ਲਓ, ਇਹ ਵਾਲਾ ਇਹਦੇ ਬੈਕ ਦਾ ਵਰਕ ਆ ਗਿਆ, ਸੇਮ ਬੈਕ ਦਾ ਵਰਕ ਹੈ, ਸੇਮ ਫਰੰਟ ਦਾ ਵਰਕ ਹੈ ਜੀ। ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ ਜੀ। ਇਹ ਬਾਟਮ ਤੇ ਹਲਕਾ ਫੁਲਕਾ ਜਿਹਾ ਵਰਕ ਆਉਣਾ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਜੀ ਉਹ 1600 ਰੁਪਏ, ਠੀਕ ਹੈ, ਕਿਉਂਕਿ ਸਿਲਕ ਪਸ਼ਮੀਨਾ ਤੇ double tone silk pashmina, front back work ਮਿਲਣ ਵਾਲਾ, ਠੀਕ ਹੈ ਜੀ। ਲਓ ਜੀ, ਪ੍ਰਾਈਸ ਇਹ ਵਾਲੇ ਸੂਟ ਦੀ 1600 ਰਹਿਣੀ ਹੈ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਬਾਟਮ ਵਰਕ ਮਿਲੂਗਾ, ਘੇਰਾ ਵਰਕ ਮਿਲੂਗਾ ਜੀ। ਘੇਰਾ ਇਹਦਾ ਜਿੰਨਾ ਮਰਜ਼ੀ ਰੈਡੀ ਕਰ ਲਓ, ਵਧਾ ਲਓ, ਸਾਈਡ ਤੋਂ ਘਟਾ ਲਓ, ਕੁਝ ਵੀ ਕਰ ਸਕਦੇ ਹੋ। 20 ਇੰਚ ਤੱਕ, 20 ਤੋਂ ਵੱਧ ਰੈਡੀ ਕਰ ਸਕਦੇ ਹੋ। ਸਲੀਵਸ ਦਾ ਡਿਜ਼ਾਈਨ ਹੈ, ਸੇਮ ਬਾਟਮ ਦਾ ਡਿਜ਼ਾਈਨ। ਇਹ ਵਾਲੇ ਸੂਟ ਦੀ ਪ੍ਰਾਈਸ 950 ਰਹਿਣੀ ਹੈ ਜੀ। ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੈਨਲ ਵਰਕ ਹੈ ਜੀ। ਲਓ, ਪੈਨਲ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਪੈਨਲ ਵਰਕ। ਪ੍ਰਾਈਸ ਇਹ ਵਾਲੇ ਸੂਟ ਦੀ 950 ਰਹਿਣੀ ਹੈ ਜੀ। ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ, ਠੀਕ ਹੈ ਜੀ, ਸਲੀਵਸ ਦਾ ਵਰਕ ਹੈ, 950 ਦੀ ਪ੍ਰਾਈਸ ਰਹਿਣੀ ਹੈ ਜੀ। ਇੱਕ ਤੁਹਾਨੂੰ ਇਹ ਵਾਲਾ ਸੂਟ ਦਿਖਾਣਾ ਜੀ। ਇਹ ਕਾਫੀ ਮੇਰੀ ਭੈਣਾਂ ਨੇ ਸਾਡੇ ਕੋਲੋਂ ਡਿਮਾਂਡ ਕੀਤੀ ਸੀ ਵਾਰ-ਵਾਰ, ਤੇ ਕਾਫੀ ਸੂਟ ਅਸੀਂ ਰੈਡੀ ਕਰਕੇ ਵੀ ਦਿੱਤੇ ਆ। ਸੇਮ ਕਲਰ ਦੇ ਸੂਟ ਕਾਫੀ ਰੈਡੀ ਕੀਤੇ ਆ ਤੇ ਦੋ ਸੂਟ ਬਾਕੀ ਆ ਜਿਨ੍ਹਾਂ ਵਿੱਚੋਂ ਰੈਡੀ ਹੋਏ ਆ ਜੀ। ਇੱਕ ਇਹ ਵਾਲਾ ਤੁਹਾਨੂੰ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਜੀ ਇਹਦੀਆਂ। ਲਓ, ਇਹ ਵਾਲਾ ਤੁਹਾਨੂੰ ਮਿਲੂਗਾ ਜਿਹਦੇ ਫਰੰਟ ਦਾ ਵਰਕ, ਇਹ ਸ਼ਰਟ ਦੀ ਫਰੰਟ ਦਾ ਵਰਕ ਹੈ ਜੀ, ਪੂਰੀ ਸ਼ਰਟ ਤੇ ਫਰੰਟ ਦਾ ਵਰਕ ਆਉਣਾ। ਸਟੱਫ ਡਬਲ ਟੋਨ ਦੇ ਵਿੱਚ ਵੀ ਰਹਿਣਾ, ਸਿਲਕ ਐਦਾਂ ਦਾ ਸਟੱਫ ਹੈ ਜੀ ਇਹ, ਜਿਵੇਂ ਜਾਰਜਟ ਹੁੰਦੀ ਹੈ ਜੀ ਉੱਪਰ, ਪਰ ਇਹਦੀ ਜਿਹਦੀ ਡਬਲ ਟੋਨ ਦੇ ਵਿੱਚ ਇਹ ਜਾਰਜਟ ਦੀ ਤਰ੍ਹਾਂ ਸਟੱਫ ਰਹਿਣਾ ਜੀ, ਬਹੁਤ ਸੌਫਟ ਮੁਲਾਇਮ, ਠੀਕ ਹੈ ਜੀ। ਫਿਟਿੰਗ ਇਹਦੀ ਐਦਾਂ ਹੋਣੀ ਜਿਵੇਂ ਜਾਰਜਟ ਦਾ ਬੇਸ ਹੈ। ਤੇ ਲਓ, ਇਹ ਵਾਲਾ ਰਹਿਣਾ ਜੀ ਇਹਦੀ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਹੈ, ਸਲੀਵਸ ਦਾ ਵਰਕ ਹੈ। ਇਹ ਵਾਲੇ ਸੂਟ ਦੀ ਪ੍ਰਾਈਸ ਤੁਹਾਨੂੰ 950 ਪੈਣੀ ਹੈ ਜੀ। ਪਹਿਲਾਂ ਵੀ ਅਸੀਂ 950 ਚ ਹੀ ਸੇਲ ਕੀਤੇ ਸੀ ਤੇ ਇਹ ਦੋ ਸੂਟ ਹੋਰ ਰੈਡੀ ਹੋਏ ਆ ਜੀ ਸੇਮ ਡਿਜ਼ਾਈਨ ਦੇ, ਤੇ ਪ੍ਰਾਈਸ 950 ਹੀ ਪੈਣੀ ਹੈ। ਪੂਰਾ ਫੁੱਲ ਹੈਵੀ ਵਰਕ ਹੈ, ਫਰੰਟ ਬੈਕ ਬਾਟਮ, ਠੀਕ ਹੈ ਜੀ। 950 ਇਹਦੀ ਪ੍ਰਾਈਸ ਪੈਣੀ ਹੈ, ਸਿਰਫ ਆਫਰ ਦੇ ਵਿੱਚ ਹੈ ਜੀ ਇਹ ਸੂਟ।
ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਲੱਗਦਾ। ਲਓ, ਇਹ ਫਰੰਟ ਦਾ ਵਰਕ ਹੈ ਜੀ, ਠੀਕ ਹੈ ਜੀ, ਇਹ ਬੈਕ ਦਾ ਵਰਕ ਹੈ ਜੀ। ਇਹਦੀ ਵੀ ਲੁੱਕ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਕਿੱਦਾਂ ਆਂਦੀ ਹੈ। ਬਹੁਤ ਪਿਆਰਾ ਸੂਟ ਹੈ ਤੇ ਕਾਫੀ ਫੇਮਸ ਡਿਜ਼ਾਈਨ ਹੈ ਜੀ। ਵਾਰ-ਵਾਰ ਡਿਮਾਂਡ ਰਹਿੰਦੀ ਇਹਨਾਂ ਸੂਟਾਂ ਦੀ। ਜਦੋਂ ਮਰਜ਼ੀ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਹਰ ਵਕਤ ਸਾਡੇ ਕੋਲ ਇਹ ਵਾਲੇ ਸੂਟ ਰੈਡੀ ਰਹਿੰਦੇ ਆ, ਕਿਉਂਕਿ ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਰਹਿੰਦੀ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਤੇ ਪ੍ਰਾਈਸ ਇਹ ਵਾਲੇ ਸੂਟ ਦੀ ਵੀ 1600 ਰਹਿਣੀ ਹੈ ਜੀ। ਸਿਲਕ ਪਸ਼ਮੀਨਾ ਡਬਲ ਟੋਨ ਤੇ ਰੈਡੀ ਹੈ। ਲਓ ਜੀ, ਚੈੱਕ ਕਰੋ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ। ਬਹੁਤ ਪਿਆਰਾ ਸੂਟ ਲੱਗਦਾ ਜੀ ਤੇ ਹਮੇਸ਼ਾ ਡਿਮਾਂਡ ਰਹੀ ਹੈ ਸੂਟ ਦੀ। ਅਸੀਂ ਬਹੁਤ ਟਾਈਮ ਤੋਂ ਸੂਟ ਰੈਡੀ ਕਰ ਰਹੇ ਹਾਂ, ਪਰ ਵਾਰ-ਵਾਰ ਭੈਣਾਂ ਦੇ ਕੋਈ ਨਾ ਕੋਈ ਮੈਸੇਜ ਆਉਂਦਾ ਰਹਿੰਦਾ ਇਹ ਵਾਲੇ ਸੂਟ ਲੈਣ ਦੇ ਲਈ, ਤੇ ਹਰ ਵਕਤ ਤੁਹਾਨੂੰ ਇਹ ਵਾਲਾ ਸਾਡੇ ਕੋਲੋਂ ਸੂਟ ਮਿਲੂਗਾ। ਜਦੋਂ ਮਰਜ਼ੀ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਔਰੰਜ ਸ਼ੇਡ ਦੇ ਵਿੱਚ ਡਬਲ ਟੋਨ 'ਚ ਰਹਿਣਾ ਜੀ। ਠੀਕ ਹੈ ਜੀ, ਇਹ ਵੀ ਪੈਚ ਵਰਕ ਹੋਇਆ, ਘੇਰੇ ਦਾ ਪੈਚ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਹੋਇਆ ਜੀ ਘੇਰੇ ਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਪਿਆਰਾ ਜਿਹਾ ਪੈਚ ਵਰਕ ਹੈ। ਨਾਲ ਤੁਹਾਨੂੰ ਸਲੀਵਸ ਦੇ ਉੱਪਰ ਪੈਚ ਵਰਕ ਦਵਾਂਗੇ, ਨਾਲ ਤੁਹਾਨੂੰ ਇਹਦੀ ਕੱਟ ਵਰਕ ਵੀ ਦਵਾਂਗੇ। ਪੂਰੀ ਕੱਟ ਵਰਕ ਮਿਲੂਗੀ ਤੁਹਾਨੂੰ ਸਲੀਵਸ ਦੀ, ਘੇਰੇ ਦੀ। ਠੀਕ ਹੈ ਜੀ, ਇਹ ਹੈਗੀ ਸਲੀਵਸ ਦੀ, ਨਾਲ ਤੁਹਾਨੂੰ ਸੇਮ ਪੈਚ ਵਰਕ ਬਾਟਮ ਦਾ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਵੀ ਅਸੀਂ ਤੁਹਾਨੂੰ 1600 ਦੇ ਰਹੇ ਹਾਂ। ਲਓ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਲਓ, ਇਹ ਵਾਲਾ ਜਿਹੜਾ ਪ੍ਰਾਈਸ 1600 ਰੁਪਏ ਪ੍ਰਾਈਸ ਹੈ। ਇਹ ਬਾਟਮ ਦਾ ਵਰਕ ਹੈ, ਬਾਟਮ ਤੇ ਪੈਚ ਵਰਕ ਆਊਗਾ ਜੀ। ਠੀਕ ਹੈ ਜੀ, ਡਬਲ ਟੋਨ ਦੇ ਵਿੱਚ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸੂਟ, ਪ੍ਰਾਈਸ ਰਹਿਣੀ 1600 ਰੁਪਏ। ਲਓ, ਇੱਕ ਲਾਸਟ ਸੂਟ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ। ਲਓ, ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਰਹੂਗਾ। ਲਓ, ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਤੇ ਇਹ ਵਾਲਾ ਜਿਹੜਾ ਸਟਾਫ ਰਹਿਣਾ, ਇਹ ਰਹੂਗਾ ਪਸ਼ਮੀਨਾ ਸੈਲਫ ਦੇ ਵਿੱਚ। ਠੀਕ ਹੈ ਜੀ, ਸੈਲਫ ਦੇ ਵਿੱਚ ਪਸ਼ਮੀਨਾ ਰਹਿਣਾ। ਇਹ ਬਹੁਤ ਸੋਹਣਾ ਸਟਾਫ ਹੈ ਜੀ, ਇੰਨਾ ਇਹ ਮੋਟਾ ਸਟਾਫ ਨਹੀਂ ਹੈਗਾ ਵੀ ਆਪਾਂ ਇਹਨੂੰ ਆਰਾਮ ਨਾਲ ਤੁਸੀਂ ਮਾਰਚ ਤੱਕ ਪਾ ਸਕਦੇ ਹੋ। ਇਹ ਵਾਲਾ ਸੂਟ ਬਹੁਤ ਸੋਹਣਾ ਸਟਾਫ ਹੈ ਜੀ ਇਹ, ਤੇ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰੀ ਜਿਹੀ ਨੈਕ ਬਣੀ ਹੋਈ ਹੈ, ਨੀਚੇ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਘੇਰਾ। ਲਓ, ਇਹ ਰਹੂਗਾ ਜੀ ਇਹਦੀ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਰਹਿਣਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1300 ਰੁਪਏ। 1300 ਰੁਪਏ ਤੁਸੀਂ ਇਹ ਸੂਟ ਲੈ ਸਕਦੇ ਹੋ ਸੈਲਫ ਪਸ਼ਮੀਨੇ ਦੇ ਵਿੱਚ। ਲਓ, ਇੱਕ ਲਾਸਟ ਸੂਟ ਹੈ ਜੀ ਇਹ ਵਾਲਾ, ਚੈੱਕ ਕਰੋ। ਇਹ ਵੀ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਘੇਰਾ, ਰਾਇਲ ਬਲੂ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਵੀ ਕਾਫੀ ਡਿਜ਼ਾਈਨ ਫੇਮਸ ਹੈ। ਲਓ, ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਦਾ ਵਰਕ ਇਹਦਾ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1200 ਰੁਪਏ। 1200 ਦੇ ਵਿੱਚ ਸੂਟ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ, ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਡਬਲ ਟੋਨ ਸਿਲਕ ਪਸ਼ਮੀਨੇ ਤੇ ਹੈ ਜੀ। ਇਹ ਬਣੀ ਹੋਈ ਨੈਕ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗੀ, ਲੈਂਥ ਦਾ ਕੋਈ ਇਸ਼ੂ ਨਹੀਂ। ਇਹ ਬਾਟਮ ਰਹਿਣਗੀਆਂ। ਬਹੁਤ ਪਿਆਰਾ ਸੂਟ ਹੈ ਜੀ। ਸੌਰੀ, ਇਹ ਸਲੀਵਸ ਦਾ ਵਰਕ ਹੈ ਜੀ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ। ਇਹ ਬਾਟਮ ਤੇ ਵਰਕ ਆਊਗਾ ਜੀ। ਸੋਬਰ ਸਿੰਪਲ ਸੂਟ ਰਹੂਗਾ ਜੀ। 1400 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਸਿਲਕ ਪਸ਼ਮੀਨੇ ਤੇ ਰਹਿਣੀ ਹੈ ਜੀ। ਲਓ ਜੀ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਧੰਨਵਾਦ।